ਹਾਂਜੀ, ਰਾਮ ਰਾਮ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਕੱਟੀਆਂ ਦਿਖਾ ਰਹੇ ਹਾਂ ਚੰਗੀ ਨਸਲ ਦੀਆਂ, ਤੇ ਦੋਨਾਂ ਦੀ ਜਿਹੜੀ ਡਿਟੇਲ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀਰੋ। ਪਹਿਲੇ ਵੀਰੋ ਆ ਜਾਓ 1 ਨੰਬਰ ਕੱਟੀ ਦੇ ਉੱਤੇ। ਇਹ ਵੀਰੋ ਜੋ 1 ਨੰਬਰ ਕੱਟੀ ਹੈ, ਇਹਦੀ ਉਮਰ ਤਕਰੀਬਨ 1 ਸਾਲ ਦੇ ਕਰੀਬ ਹੈ। ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ ਪਿੱਠ ਪੂੜੇ ਦੀ ਹੈ, ਲੰਬਾਈ ਚੌੜਾਈ ਬਿਲਕੁਲ ਵਧੀਆ ਹੈ ਕੱਟੀ ਦੀ। ਦੇਖ ਸਕਦੇ ਹੋ ਤੁਸੀਂ ਪਿੱਠ ਪੂੜਾ। ਵਧੀਆ ਵੇਲ ਹੈ ਕੱਟੀ ਦੀ। ਤੇ ਹੁਣ ਤੁਹਾਨੂੰ ਜਿਹੜੇ ਇਹਦੇ ਥਣ ਦਿਖਾ ਰਹੇ ਆ, ਬਿਲਕੁਲ ਕੱਲਾ ਕੱਲਾ ਥਣ ਲੱਗਿਆ ਹੋਇਆ ਵੀਰੋ, ਚਾਰ ਥਣ ਹੈ, ਕੱਲੇ ਕੱਲੇ ਥਣ ਲੱਗੇ ਹੋਏ ਇਹਦੇ। ਸਿੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਮੁੜਦੇ ਆਂਦੇ ਆ ਸਿੰਗ, ਮੋੜ ਰਹੀ ਹੈ ਕੱਟੀ ਸਿੰਗਾਂ ਨੂੰ। ਥਣ ਇੱਕ ਵਾਰ ਫੇਰ ਤੁਸੀਂ ਦੇਖ ਸਕਦੇ ਹੋ, ਚਾਰੇ ਕੱਲੇ ਕੱਲੇ ਥਣ ਹੈ ਵੀਰੋ। ਇਹ ਵੀਰੋ ਜੋ ਕੱਟੀ ਵਿਕਾਊ ਕੀਤੀ ਗਈ ਹੈ। ਤੇ ਹੁਣ ਤੁਹਾਨੂੰ ਦੂਜੀ ਕੱਟੀ ਦਿਖਾ ਰਹੇ ਹਾਂ ਵੀਰੋ। ਇਹ ਜੋ ਕੱਟੀ ਹੈ, ਇਹਦੀ ਉਮਰ ਵੀ ਤਕਰੀਬਨ 1 ਸਾਲ ਦੇ ਕਰੀਬ ਹੈ। ਇਹਦੀ ਵੀ ਤੁਸੀਂ ਪਿੱਠ ਪੁੜੇ ਦੀ ਚੌੜਾਈ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਵਧੀਆ ਹਾਈਟ ਹੈ ਕੱਟੀਆਂ ਦੀ। ਤੇ ਇਹਦੇ ਜਿਹੜੇ ਆ ਤੁਹਾਨੂੰ ਮੈਂ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਬਿਲਕੁਲ ਵਧੀਆ ਕੱਲਾ ਕੱਲਾ ਥਣ ਲੱਗਿਆ ਹੋਇਆ, ਝੋਲੀ ਵਧੀਆ। ਤੇ ਸਿੰਗ ਹੈ ਵੀਰੋ ਜਿਹੜੇ ਇਹਦੇ ਵੀ ਬਿਲਕੁਲ ਮੁੜਦੇ ਆ ਰਹੇ ਆ, ਬਿਲਕੁਲ ਸਿੰਗ ਨਾਲੋਂ ਨਾਲੋਂ ਹੀ ਜਿਹੜੀ ਹੈ ਮੋੜ ਜਾਏਗੀ। ਇਹ ਵੀਰੋ ਦੋਵੇਂ ਜਿਹੜੀਆਂ ਕੱਟੀਆਂ, ਇਹ ਜੋੜਾ ਵਿਕਾਊ ਕੀਤਾ ਗਿਆ ਹੈ। ਜਿਹੜੀ ਲੋਕੇਸ਼ਨ ਹੈ ਵੀਰੋ, ਉਹ ਖਾਸ ਲੁਧਿਆਣਾ ਹੈ। ਨੰਬਰ ਹੈ ਜਿਹੜਾ ਸਕਰੀਨ ਤੇ ਵੀ ਚੱਲ ਰਿਹਾ, ਜੇ ਕਿਸੇ ਵੀਰ ਨੇ ਇਹ ਕੱਟੀਆਂ ਖਰੀਦਣੀਆਂ ਹੋਣ ਤਾਂ ਸੰਪਰਕ ਕਰ ਸਕਦਾ। ਨੰਬਰ 98721 52840 ਹੈ, 98721 52840। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈ, ਇਹ ਜੋੜੇ ਦਾ ਹੀ ਪ੍ਰਾਈਸ 46,000 ਰੁਪਈਆ ਹੈ। ਜਾਇਜ਼ ਮੁੱਲ ਹੈ ਵੀਰੋ, ਦੋਨੇ ਵਧੀਆ ਕੱਟੀਆਂ ਹੈ। ਜਿਸ ਵੀ ਕਿਸਾਨ ਵੀਰ ਨੇ ਲੈਣੀਆਂ ਹੋਣ ਉਹ ਸੰਪਰਕ ਕਰ ਸਕਦਾ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।